ਭਾਈ ਸ- ਆਪ- ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ।
ਵਾਹਿਗੁਰੂ।
ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜੀ ਗੱਲ ਕਰੂੰ, ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਤੇਹੀ ਫੇਰ ਕੇ ਜਾਂਦੇ ਆ।
ਬੋਲੇ ਸੋ ਨਿਹਾਲ।
ਆ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ, ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ, ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਕਰ ਰਿਹਾ।
ਬੋਲੋ, ਬੋਲੋ ਜੀ।
ਕਿਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ। ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ, ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ ਬਣ।
ਬੋਲੇ ਸੋ ਨਿਹਾਲ।
ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਅੱਜ ਹਿੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ ਨੂੰ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਹਲਕੇ ਦੀ ਪਾਵਰ ਮਜੀਠੀਆ ਸਾਹਿਬ ਨੂੰ ਦੇ ਦੇਣਾ ਹੈ।
ਬੋਲੇ ਸਤਿ ਸ੍ਰੀ ਅਕਾਲ।
ਹੁਣ ਇਹਨਾਂ ਤੇ ਧਿਆਨ ਰੱਖੋ, ਆਣਾ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹਣਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ ਨਿਹਾਲ।
ਤੇ ਆ ਸਮਰਾ ਸਾਹਿਬ ਹੀ ਲੜਨਗੇ, ਆ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਇਹ ਨਹੀਂ ਭੱਜਦੇ ਜੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਇਹ ਬੂਟਾ ਲਾਇਆ ਨਾ, ਇਹ ਹਿੱਲਣ ਵਾਲਾ ਬੂਟਾ ਨਹੀਂ ਲੱਗਾ ਜੀ। ਬੋਲੀ
ਬਾਦਲ ਸਾਹਿਬ, ਅੱਜ ਤੁਹਾਨੂੰ ਉਹ ਜੋਸ਼ੀ ਖੜ ਜਾ, ਜੇ ਇਲੈਕਸ਼ਨ ਆਪਾਂ ਵੀ ਲੜਨੀ ਆ।
ਵਾਹਿਗੁਰੂ ਵਾਹਿਗੁਰੂ।
ਆ ਤੇਰਾ ਹੀ ਕੰਮ ਕਰ ਰਿਹਾ ਮੈਂ ਨਾਲੇ ਪਾਊ, ਹਾਂ, ਕਿਤੇ ਐਵੇਂ ਕਦੇ ਹੋਰ ਜਲਦਬਾਜ਼ੀ 'ਚ ਕਿਤੇ ਨੁਕਸਾਨ ਨਾ ਕਰਾ ਲਈ।
ਨਾਲੇ ਤੂੰ ਵੀ ਫੋਟੋ ਧਿਆਨ ਨਾਲ ਖਿਚਾਇਆ ਕਰ, ਵੇਖ ਵੂਖ ਕੇ ਖਿਚਾਈ, ਹੁਣ ਗਾਂਹ ਤੋਂ ਨਹੀਂ ਤਾਂ ਇਹਨਾਂ ਢਾਲ। ਅੱਜ ਬਾਦਲ ਸਾਹਿਬ, ਮੈਂ ਤਿੰਨ ਜਕਾਰੇ, ਪੰਜ ਜਕਾਰੇ ਛਡਾਉਣੇ ਹੁਣ, ਔਰ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਜੋਤ ਸਿੰਘ ਹੋਰੀ ਬੜਾ ਪੁਰਾਣਾ ਟਕਸਾਲੀ ਅਕਾ- ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਬਹੁਤ ਲੰਮਾ ਸਮਾਂ ਇਹਨਾਂ ਦੇ ਬਜ਼ੁਰਗਾਂ ਨੇ, ਇਹਨਾਂ ਦੇ ਦਾਦਾ ਜੀ ਨੇ, ਪਰਦਾਦਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਔਰ ਇਸ ਹਲਕੇ ਤੋਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਇਥੋਂ ਤੇ ਮਜੀਠੇ ਤੋਂ ਜਿਹੜਾ ਸਾਂਝਾ ਹਲਕਾ, ਇਸ ਲਈ ਤੁਹਾਡੀ ਗੱਲ ਤੇ ਹੀ ਮਜੀਠੀਆ ਤਾਂ ਨਹੀਂ ਕਿਤੇ ਭੱਜਦਾ। ਮਜੀਠੀਏ ਨੂੰ ਜਦੋਂ ਲੈ ਕੇ ਭੱਜਣਾ, ਤੁਸੀਂ ਰੌਲਾ ਪਾਉਂਦੇ ਹੁੰਦੇ ਹੋ।
ਬੋਲੇ
ਨਾਲ ਇਹ ਨਾਲ ਇਹ ਚੀਮਾ ਸਾਹਿਬ ਹੁੰਦੇ ਆ, ਜਿਹੜੀ ਪਾਰਟੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ 'ਚ ਵਾੜਦੇ ਤੇ ਸਾਨੂੰ ਕਹਿੰਦੇ, ਹੁਣ ਦੇਖੋ ਜੀ, ਪਾਰਟੀ ਦੇ ਕਰੋ ਜੀ ਫਿਕਰ, ਪਾਰਟੀ ਕਰਕੇ ਕਰਨਾ ਪੈਂਦਾ ਜੀ। ਇਸ ਲਈ ਚੀਮਾ ਸਾਹਿਬ, ਵਿੱਚ ਤੁਹਾਨੂੰ ਵੀ ਜਕਾਰਾ ਛਡਾਊ ਵਿੱਚ ਕਿ ਸਰਦਾਰ ਜੋਤ ਸਿੰਘ ਸਮਰਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ 'ਚ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੋਣਗੇ।
ਬੋਲੇ।
ਸਤਿ ਸ੍ਰੀ ਅਕਾਲ।